ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ, ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ, ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ, ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ, ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਆ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਆ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ, ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ, ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ, ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ, ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਆ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ ਸੀਈਓ ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਆ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। Bureau report, SMZ news. 111 ਸਾਲ ਬਾਅਦ ਇੱਕ ਵਾਰ ਫਿਰ ਟਾਈਟੈਨਿਕ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। ਟਾਈਟੈਨਿਕ ਦਾ ਮਲਬਾ ਦੇਖਣ ਗਈ ਟਾਈਟਨ ਪਣਡੁੱਬੀ ਦੇ ਵਿੱਚ ਸਵਾਰ ਪੰਜ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਕਾਫੀ ਦਿਨਾਂ ਤੋਂ ਇਹ ਪਣਡੁੱਬੀ ਲਾਪਤਾ ਹੋਈ ਹੋਈ ਸੀ ਅਤੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਣਡੁੱਬੀ ਆਪਰੇਟ ਕਰਨ ਵਾਲੀ ਕੰਪਨੀ ਓਸ਼ੀਨ ਗੇਟ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸ਼ਰਧਾਂਜਲੀ ਪ੍ਰਗਟ ਕੀਤੀ ਹੈ। ਅਟਲਾਂਟਿਕ ਮਹਾਸਾਗਰ ਦੇ ਵਿੱਚ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਗਈ ਟਾਈਟਨ ਨਾਂ ਦੀ ਪਣਡੁੱਬੀ ਦਾ ਮਲਬਾ ਮਿਲਿਆ ਹੈ। ਖੋਜਕਰਤਾ ਅਮਰੀਕੀ ਕੋਸਟ ਗਾਰਡ ਨੇ ਕਿਹਾ ਕਿ ਉਹਨਾਂ ਨੂੰ ਡੁੱਬੇ ਹੋਏ ਟਾਈਟੈਨਿਕ ਦੇ ਕੋਲ ਕੁਝ ਮਲਬਾ ਮਿਲਿਆ ਹੈ, ਇਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਪਣਡੁੱਬੀ ਟਾਈਟੈਨਿਕ ਜਹਾਜ਼ ਤੋਂ ਵੀ 1600 ਫੁੱਟ ਥੱਲੇ ਤੋਂ ਬਰਾਮਦ ਕੀਤੀ ਗਈ ਹੈ। ਪਣਡੁੱਬੀ ਦੇ ਵਿੱਚ ਸਵਾਰ ਸਾਰੇ ਲੋਕ ਡੁੱਬੇ ਹੋਏ ਟਾਈਟੈਨਿਕ ਜਹਾਜ਼ ਦਾ ਮਲਬਾ ਦੇਖਣ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ, ਜਿੱਥੇ ਇਹਨਾਂ ਦਾ ਸੰਪਰਕ ਟੁੱਟ ਗਿਆ। 18 ਜੂਨ ਨੂੰ ਓਸ਼ੀਨ ਗੇਟ ਕੰਪਨੀ ਦੀ ਇਹ ਪਣਡੁੱਬੀ ਸਫ਼ਰ ਤੇ ਨਿਕਲੀ ਸੀ, ਪਰ ਸ਼ੁਰੂਆਤੀ 2 ਘੰਟਿਆਂ ਦੇ ਵਿੱਚ ਹੀ ਇਸ ਦੇ ਨਾਲ ਸੰਪਰਕ ਟੁੱਟ ਗਿਆ। ਦੱਸ ਦਈਏ ਕਿ ਇਸ ਪਣਡੁੱਬੀ ਦੇ ਵਿੱਚ ਪੰਜ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਸਟਾਕਟਨ ਰਸ਼, ਓਸ਼ੀਨ ਗੇਟ ਕੰਪਨੀ ਦੇ CEO ਪੌਲ ਹੈਨਰੀ, ਫਰਾਂਸ ਦੇ ਪਣਡੁੱਬੀ ਡਰਾਈਵਰ ਸ਼ਹਿਜ਼ਾਦਾ ਦਾਊਦ, ਪਾਕਿਸਤਾਨੀ ਬ੍ਰਿਟਿਸ਼ ਅਰਬਪਤੀ ਦੇ ਲਈ ਡੂੰਘੇ ਸਮੁੰਦਰ ਦੇ ਵਿੱਚ ਗਏ ਸਨ ਅਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਇਹਨਾਂ ਦਾ ਸੰਪਰਕ ਟੁੱਟ ਗਿਆ ਅਤੇ ਲਾਪਤਾ ਹੋ ਗਏ। ਬਿਊਰੋ।